ਅਕਾਲ ਸਿੱਖ ਅਕੈਡਮੀ ਬਰੈਂਪਟਨ ਵੱਲੋਂ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਸਾਹਿਬ ਦੇ ਸਹਿਯੋਗ ਨਾਲ 14 ਸਤੰਬਰ ਦਿਨ ਸ਼ਨੀਵਾਰ ਨੂੰ ਇੱਕ ਵਿਸ਼ੇਸ਼ parents community session ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸੈਸ਼ਨ ਵਿੱਚ ਕੀ ਕੁਝ ਖਾਸ ਰਹੇਗਾ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਸੰਸਥਾ ਦੇ ਮੁੱਖ ਪ੍ਰਬੰਧਕ ਕਮਲਜੀਤ ਕੌਰ ਜੀ ਹਾਜ਼ਰ ਨੇ। ਕਮਲਜੀਤ ਜੀ, ਬਹੁਤ ਬਹੁਤ ਸਵਾਗਤ। ਕਮਲਜੀਤ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਸ ਸੈਸ਼ਨ ਦੀ ਲੋੜ ਕਿਉਂ ਮਹਿਸੂਸ ਹੋਈ?
ਇਹ ਸੈਸ਼ਨ ਸਤੰਬਰ 14 ਸ਼ਾਮ ਦੇ 6 ਵਜੇ ਅਸੀਂ ਇੱਥੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਕਰਾਂਗੇ ਤੇ ਲੋੜ ਇਸ ਤਰ੍ਹਾਂ ਮਹਿਸੂਸ ਹੋਈ ਕਿ ਅਸੀਂ ਇੱਥੇ ਕਲਾਸਿਸ ਵੀ ਲਗਾਉਂਦੇ ਹਾਂ ਬੱਚਿਆਂ ਦੀਆਂ। ਸ਼ਾਮ ਨੂੰ ਈਵਨਿੰਗ ਕਲਾਸਿਸ ਲੱਗਦੀਆਂ ਨੇ ਵੀਕ ਡੇਜ਼ ਦੇ ਵਿੱਚ 5:30 ਤੋਂ 7:30 ਵਜੇ ਤੱਕ, ਤੇ ਉਹ ਬਹੁਤ ਸਾਰੇ ਪੇਰੈਂਟਸ ਦੇ ਨਾਲ ਕੰਟੈਕਟ ਹੁੰਦਾ ਹੈ। ਕਈ ਵਾਰੀ ਉਹ ਆਪਣੇ ਕੋਈ ਨਾ ਕੋਈ ਇਸ਼ੂਜ਼ ਵੀ ਲੈ ਕੇ ਆਉਂਦੇ ਨੇ ਤੇ ਅਸੀਂ ਸੋਚਿਆ ਕਿ ਇਹਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਪੇਰੈਂਟਸ ਵਾਸਤੇ ਵੀ ਸੈਸ਼ਨ ਕਰੀਏ, ਜਿਹਦੇ ਵਿੱਚ ਕਈ ਵਾਰੀ ਬੱਚਿਆਂ ਨੂੰ ਸਕੂਲ ਦੇ ਵਿੱਚ ਕੋਈ ਪ੍ਰੋਬਲਮਸ ਆ ਜਾਂਦੀਆਂ ਨੇ ਜਾਂ ਉਹ ਆਪਣੇ ਮਾਪੇ ਨੂੰ ਤਾਂ ਨਹੀਂ ਦੱਸਦੇ, ਪਰ ਫਿਰ ਬਾਅਦ ਵਿੱਚ ਜਾ ਕੇ ਉਹ ਇਸ਼ੂਜ਼ ਵੱਡੇ ਹੋ ਜਾਂਦੇ ਨੇ ਤੇ ਉਹ ਠੀਕ ਨਹੀਂ ਰਹਿੰਦਾ। ਇਸ ਕਰਕੇ ਸਕੂਲ ਦਾ ਤੇ ਪੇਰੈਂਟਸ ਦਾ ਜਿਹੜੀ ਇਨਵੋਲਵਮੈਂਟ ਹੈ, ਉਹ ਬਹੁਤ ਜ਼ਰੂਰੀ ਹੈ।
ਇਸ ਤੋਂ ਇਲਾਵਾ ਸੈਸ਼ਨ ਵਿੱਚ ਇੱਕ ਜਿਹੜਾ ਅਹਿਮ ਨੁਕਤਾ ਤੁਸੀਂ ਵਿਚਾਰਨ ਜਾ ਰਹੇ ਹੋ ਕਿ ਬੱਚਿਆਂ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ, ਟਾਕ ਵਿਦ your child, ਇਹ ਅੱਜ ਦੇ ਅਜੋਕੇ ਦੌਰ ਵਿੱਚ ਕਿੰਨੀ ਕੁ ਜ਼ਰੂਰੀ ਹੈ? ਜਿਹੜਾ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਰਿਲੇਸ਼ਨਸ਼ਿਪ ਹੈ, ਉਹਨੂੰ ਕਿਵੇਂ ਸਟਰੋਂਗ ਕਰ ਸਕਦੀ ਹੈ ਇਹ ਗੱਲ?
ਹਾਂਜੀ, ਇਹ ਬਹੁਤ ਹੀ ਜ਼ਰੂਰੀ ਹੈ ਕਿ ਉਹਨਾਂ ਨਾਲ ਸਾਡਾ ਰਿਲੇਸ਼ਨਸ਼ਿਪ ਚੰਗਾ ਰਵੇ। ਜੇ ਅਸੀਂ ਉਹਨਾਂ ਨਾਲ ਓਪਨ ਹੋਵਾਂਗੇ, ਗੱਲਬਾਤ ਕਰਾਂਗੇ, ਉਹ ਵੀ ਕੰਫਰਟੇਬਲ ਹੋਣਗੇ ਸਾਡੇ ਨਾਲ ਗੱਲਬਾਤ ਕਰਨ ਦੇ ਵਿੱਚ। ਤੇ ਜੇ ਕੋਈ ਵੀ ਇਸ਼ੂ ਉਹਨਾਂ ਨੂੰ ਸਕੂਲ ਵਿੱਚ ਆ ਜਾਂਦਾ, ਕੋਈ ਬੁਲਿੰਗ ਦਾ ਇਸ਼ੂ ਆ ਗਿਆ ਜਾਂ ਅੱਜ ਕੱਲ੍ਹ ਹਾਈ ਸਕੂਲ ਦੇ ਵਿੱਚ ਡਰੱਗਸ ਦਾ ਇਸ਼ੂ ਵੀ ਚੱਲ ਰਿਹਾ ਹੈ, ਤੇ ਜੇ ਸਾਨੂੰ ਸਮੇਂ ਸਿਰ ਪਤਾ ਚੱਲ ਜਾਵੇ ਤੇ ਅਸੀਂ ਇਹਨਾਂ ਦੇ ਉੱਤੇ ਕੰਟਰੋਲ ਕਰ ਸਕਦੇ ਹਾਂ। ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਸਾਡਾ ਜਿਹੜਾ ਬੱਚਿਆਂ ਦੇ ਨਾਲ ਰਿਲੇਸ਼ਨਸ਼ਿਪ ਹੈ, ਉਹ ਚੰਗਾ ਰਵੇ। ਤੇ ਇਹ ਸਾਰੀ ਗੱਲਬਾਤ ਕਰਨ ਵਾਸਤੇ ਅਸੀਂ ਪੀਲ ਬੋਰਡ ਆਫ ਐਜੂਕੇਸ਼ਨ ਦੇ ਪ੍ਰਿੰਸੀਪਲ ਰਿਟਾਇਰ ਹੋਏ ਨੇ, ਉਹਨਾਂ ਨੂੰ ਬੁਲਾ ਰਹੇ ਹਾਂ ਤੇ ਉਹ ਆ ਕੇ ਪੇਰੈਂਟਸ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਪੂਰੀ ਡੀਟੇਲ ਦੇ ਵਿੱਚ ਦੱਸਣਗੇ ਕਿ ਅਸੀਂ ਕਿਸ ਤਰ੍ਹਾਂ ਸਕੂਲ ਦੇ ਨਾਲ ਵੀ ਇਨਵੋਲਵ ਹੋਣਾ ਵੈ, ਜਦੋਂ ਪੇਰੈਂਟ ਟੀਚਰਸ ਇੰਟਰਵਿਊਜ਼ ਹੁੰਦੀਆਂ ਨੇ ਉਦੋਂ ਜਾਣਾ ਹੈ, ਪੇਰੈਂਟ ਕੌਂਸਲ ਹੈ ਉਹਦੇ 'ਚ ਇਨਵੋਲਵ ਹੋਵੋ, ਜੇ ਕੋਈ ਇਸ਼ੂ ਆ ਗਿਆ ਤੇ ਜਾ ਕੇ ਪ੍ਰਿੰਸੀਪਲ ਨੂੰ, ਟੀਚਰਸ ਨੂੰ ਮਿਲੋ ਤਾਂ ਕਿ ਉਹ ਅਸੀਂ ਉਦੋਂ ਹੀ ਸੋਲਵ ਕਰ ਸਕੀਏ। ਤੇ ਜੇ ਕਿਸੇ ਦਾ ਕੋਈ ਪਰਸਨਲ ਕੁਐਸਚਨ ਹੋਏਗਾ ਤੇ ਉਹ ਵੀ ਅਸੀਂ ਵਨ ਔਨ ਵਨ ਬੇਸਿਸ ਦੇ ਉੱਤੇ ਉਹਨਾਂ ਨੂੰ ਡੀਲ ਕਰ ਸਕਦੇ ਹਾਂ ਤੇ ਉਹਨਾਂ ਨਾਲ ਵੀ ਵੱਖਰੀਆਂ ਅਪਾਇੰਟਮੈਂਟ ਜਾਂ ਵੱਖਰਾ ਉਹਨਾਂ ਨਾਲ ਗੱਲਬਾਤ ਕਰਨ ਦਾ ਸਮਾਂ ਰੱਖਿਆ ਜਾਏਗਾ ਤੇ ਉਹ ਆ ਕੇ ਉਹਨਾਂ ਨੂੰ ਵੀ ਮਿਲ ਸਕਦੇ ਨੇ। ਤੇ ਇਹਨੂੰ ਅਸੀਂ ਇੱਥੇ ਇੱਕੋ ਹੀ ਵਰਕਸ਼ਾਪ ਕਰਕੇ ਜਾਂ ਇੱਕੋ ਸੈਸ਼ਨ ਕਰਕੇ ਹੀ ਨਹੀਂ ਖਤਮ ਕਰਾਂਗੇ, ਇਹਦਾ ਫੋਲੋ ਅਪ ਵੀ ਕਰਾਂਗੇ ਤੇ ਇਹਨੂੰ ਕੰਟੀਨਿਊ ਰੱਖਾਂਗੇ ਕਿ ਇਹ ਸਾਰਾ ਚੱਲਦਾ ਰਹੇ, ਤਾਂ ਕਿ ਜੇ ਕੋਈ ਵੀ ਈਵਨ ਪਰਸਨਲ ਕੁਐਸਚਨ ਆ ਗਿਆ ਵਾ, ਉਹ ਵੀ ਆ ਕੇ ਆਪਣੀ ਗੱਲਬਾਤ ਕਰ ਸਕਣ, ਪ੍ਰਾਈਵੇਟਲੀ ਵੀ ਕਰ ਸਕਣਗੇ।
ਪੇਰੈਂਟਸ ਨੂੰ ਕੋਈ ਸੁਨੇਹਾ ਦੇਣਾ ਚਾਹੋ ਇਸ ਸੈਮੀਨਾਰ ਬਾਰੇ ਜਾਂ ਹੋਰ ਜਿਹੜੀਆਂ ਪ੍ਰੋਬਲਮਸ ਉਹ ਫੇਸ ਕਰ ਸਕਦੇ ਨੇ ਜਦੋਂ ਉਹਨਾਂ ਦੇ ਬੱਚੇ ਸਕੂਲ ਜਾਂਦੇ ਨੇ, ਤਾਂ ਉਸ ਵਿੱਚ ਇਹ ਸੈਮੀਨਾਰ ਕਿਵੇਂ ਉਹਨਾਂ ਦੀ ਹੈਲਪ ਕਰ ਸਕਦਾ?
ਉਹ ਪੇਰੈਂਟਸ ਨੂੰ ਵੀ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਕਿ ਉਹ ਜਦੋਂ ਬੱਚਿਆਂ ਨੇ ਸਕੂਲ ਜਾਣਾ ਵੈ ਤੇ ਉਹਨਾਂ ਦੀਆਂ ਕੀ ਰਿਸਪੌਂਸਿਬਿਲਿਟੀਜ਼ ਨੇ ਜਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਵੈ। ਤੇ ਮੈਂ ਸੁਜੈਸਟ ਕਰਾਂਗੀ ਕਿ ਉਹ ਟੀਚਰਸ ਦੇ ਨਾਲ ਇਨ ਟੱਚ ਰਹਿਣ ਜ਼ਰੂਰ, ਤੇ ਜਦੋਂ ਵੀ ਕੋਈ ਨਾ ਕੋਈ ਜਾਂ ਕੋਈ ਤੁਸੀਂ ਦੇਖਦੇ ਹੋ ਕਿ ਸਾਨੂੰ ਟੀਚਰ ਨਾਲ ਜਾਂ ਪ੍ਰਿੰਸੀਪਲ ਨਾਲ ਗੱਲ ਕਰਨ ਦੀ ਲੋੜ ਹੈ, ਤੇ ਉਹ ਜ਼ਰੂਰ ਉੱਥੇ ਜਾਣ। ਤੇ ਅੱਗੋਂ ਜਦੋਂ ਬੱਚੇ ਪੜ੍ਹਦੇ ਨੇ ਇੱਥੇ, ਉਹਨਾਂ ਨੂੰ ਰਿਪੋਰਟ ਕਾਰਡਸ ਵੀ ਮਿਲਦੇ ਨੇ ਹਰ ਵਾਰੀ, ਫਿਰ ਪੇਰੈਂਟ ਟੀਚਰਸ ਇੰਟਰਵਿਊਜ਼ ਹੁੰਦੀਆਂ ਨੇ, ਤੇ ਉਹਨਾਂ ਵਿੱਚ ਵੀ ਉਹ ਜ਼ਰੂਰ ਪਹੁੰਚਣ, ਤਾਂ ਕਿ ਜਿੱਥੇ ਵੀ ਸਾਡੇ ਬੱਚੇ ਨੇ ਉਹ ਸਾਨੂੰ ਟੀਚਰ ਚੰਗੀ ਤਰ੍ਹਾਂ ਸੁਜੈਸਟ ਕਰ ਸਕਦੇ ਨੇ ਕਿ ਇਹਨੂੰ ਹੋਰ ਇੰਪਰੂਵ ਕਿਵੇਂ ਕੀਤਾ ਜਾ ਸਕਦਾ ਵੈ, ਤੇ ਉਹਨਾਂ ਦੀ ਐਜੂਕੇਸ਼ਨ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਹੋ ਜਾਏਗੀ। ਹੋਰ ਉੱਥੇ ਸਕੂਲਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕਮੇਟੀਜ਼ ਬਣੀਆਂ ਹੁੰਦੀਆਂ ਨੇ, ਪੇਰੈਂਟ ਟੀਚਰ ਕੌਂਸਲ ਹੁੰਦੀਆਂ ਨੇ, ਕੌਂਸਲਸ ਹੁੰਦੀਆਂ, ਪੇਰੈਂਟ ਕੌਂਸਲ ਹੁੰਦੀ ਹੈ, ਤੇ ਉਹਨਾਂ ਵਿੱਚ ਵੀ ਉਹ ਪਾਰਟੀਸਪੇਟ ਕਰਨ ਤੇ ਆਪਣੀ ਇਨਵੋਲਵਮੈਂਟ ਰੱਖਣ। ਤੇ ਇਸ ਸੈਮੀਨਾਰ ਵਿੱਚ ਆਉਣਾ ਵੀ ਜ਼ਰੂਰੀ ਹੈ ਕਿ ਤੁਹਾਨੂੰ ਪਤਾ ਚੱਲੇਗਾ ਕਿ ਕਿਹੜੇ ਕਿਹੜੇ ਇਸ਼ੂਜ਼ ਆ ਜਾਂਦੇ ਨੇ ਸਮਟਾਈਮਸ ਸਕੂਲਾਂ ਦੇ ਵਿੱਚ ਤੇ ਉਹਨਾਂ ਨੂੰ ਅਸੀਂ ਹੈਂਡਲ ਕਿਸ ਤਰ੍ਹਾਂ ਕਰਨਾ ਵਾ।
ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।